ਹਾਂਜੀ, ਆਪਣੀ ਵੀਡੀਓ ਦੇਖਦੇ ਹੋਏ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਜੀ ਰਾਤ ਗੁਰਦੁਆਰਾ ਸਾਹਿਬ ਰੁਕੇ ਸੀ, ਤੇ ਹੁਣ ਇੱਥੋਂ ਦੀ ਸਫ਼ਰ ਆਪਣਾ ਅੱਗੇ ਨੂੰ ਖਿੱਚਣ ਲੱਗੇ ਆ ਚੂਰੂ। ਤੇ ਬਸ ਗੱਡੀਆਂ ਤਿਆਰ ਆ ਤੇ ਹੁਣ ਖਿੱਚੀਏ ਅੱਗੇ ਵੱਲ ਨੂੰ। ਤੇ ਸਵੇਰ ਦੇ ਇਸ ਟਾਈਮ 6 ਵੱਜ ਚੁੱਕੇ ਨੇ ਤੇ ਹੁਣ ਚਾਲੇ ਪਾਉਣ ਲੱਗੇ ਆਪਣੇ ਅਗਲੇ ਸਫ਼ਰ ਵੱਲ ਨੂੰ। ਤੇ ਜੁੜੇ ਰਹੋ ਬਾਈ ਜੀ ਸਾਡੇ ਨਾਲ ਤੇ ਸਾਡੀ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਚਲੋ ਬਾਈ ਜੀ, ਸਵੇਰੇ ਸਵੇਰੇ ਬਾਬਾ ਜੀ ਕਹਿੰਦੇ ਪਹਿਲਾਂ ਚਾਹ ਛਕ ਕੇ ਜਾਓ, ਇਦਾਂ ਨਹੀਂ ਜਾਣਾ। ਚਲੋ ਜੀ। ਹਾਂਜੀ ਵਾਹਿਗੁਰੂ ਜੀ, ਦਰਸ਼ਨ ਮੇਲੇ ਕਰ ਲਏ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਅੱਗੇ ਨੂੰ ਚੱਲੇ ਆ ਭਲੇਰੀ। ਭਲੇਰੀ ਤੋਂ ਹੁੰਦੇ ਹੋਏ ਆਪਾਂ ਜਾਵਾਂਗੇ ਚੂਰੂ। ਤੇ ਬਸ ਗੱਡੀਆਂ ਖਿੱਚ ਲਈਆਂ ਤੇ ਦਿਨ ਦੇ ਬਾਈ ਜੀ 6:30, 7 ਵੱਜ ਚੁੱਕੇ ਨੇ ਤੇ ਚੱਲੀਏ ਹੁਣ ਮਿੱਠਾ ਮਿੱਠਾ ਸਵੇਰੇ ਸਵੇਰੇ। ਖਾਲੀ ਏਰੀਆ ਆ ਗਿਆ ਪੂਰਾ ਹੁਣ, ਬਸ ਇੱਦਾਂ ਹੀ ਚੱਲਣਾ ਨਾ, ਪਿੰਡ ਘੱਟ ਹੀ ਆਉਂਦਾ, ਪਰ ਟਾਵੇਂ ਟਾਵੇਂ ਘਰ ਹੁੰਦੇ ਆ। ਆਪਣਾ ਫੇਰ ਉੱਧਰ ਦਾ ਹੀ ਸਫ਼ਰ ਹੋ ਗਿਆ। ਇੱਧਰ ਵੀ ਖੇਤ, ਇੱਧਰ ਵੀ ਖੇਤ ਹੈ ਕਿ ਨਹੀਂ ਪਾਉ?
ਬਿਲਕੁਲ।
ਪੱਧਰੇ ਵਾਲਾ ਹੀ ਕੰਮ ਆ ਭਾਜੀ, ਹੈ ਕਿ ਨਹੀਂ?
ਪੂਰਾ ਹੀ ਟਿੱਬੇ ਹੀ ਨੇ ਜੀ, ਕੁਛ ਨਹੀਂ ਹੈਗਾ ਇੱਥੇ।
ਜ਼ਿਆਦਾਤਰ ਭਾਜੀ ਉਹੀ ਉਗਣਾ ਫਲੀਆਂ ਤੇ
ਤਿਲ, ਗਵਾਰਾ, ਸਰੋਂ।
ਬਸ ਇਹੀ ਲੱਗਦੇ ਆ ਜ਼ਿਆਦਾ, ਹਨਾ?
ਚਾਰ ਪੰਜ ਜਾਂ ਦਾਲਾਂ ਦੂਲਾਂ ਨੇ ਕੋਈ।
ਜਿੱਥੇ ਪਾਣੀ ਘੱਟ ਲੱਗੇ। ਇੱਧਰ ਹੈਗੀ ਆ ਮਿੱਠੀ ਮਿੱਠੀ ਠੰਡ, ਹਨਾ? ਜ਼ਿਆਦਾ ਠੰਡੀ ਹੈ, ਠੰਡ ਹੈਗੀ ਆ ਇੱਧਰ। ਚਲੋ ਰੋਕੀਏ, ਬਾਈ ਸਾਡਾ ਪਿੱਛੇ ਰਹਿ ਗਿਆ। ਅੱਜ ਕੀ ਉਹ ਆ ਰਿਹਾ ਚੋਬਰ ਸਾਡਾ। ਹੁਣ ਇੱਥੋਂ ਤੁਹਾਨੂੰ ਰੋਡ ਦਿਖਦਾ ਹੀ ਹੋਣਾ, ਉੱਪਰ ਨੀਚੇ, ਉੱਪਰ ਨੀਚੇ। ਜਦੋਂ ਉੱਪਰ ਲੱਗਦਾ ਜ਼ੋਰ ਬੜਾ ਲੱਗਦਾ, ਜਦੋਂ ਨੀਚੇ ਨੂੰ ਆਉਂਦੇ ਆਨੰਦ ਆ ਜਾਂਦਾ।
ਦੇਖ ਤਿਲ ਖੜੇ, ਤਿਲ।
ਆੜੇ ਸਾਈਡਾਂ ਤੇ ਲੱਗੇ ਆ ਨਾ। ਇਹ ਆ ਆ ਤਿਲ। ਇਹ ਐ ਘੱਟ ਪਾਣੀ ਤੇ ਉੱਗ ਜਾਂਦੇ ਆ ਫਸਲਾਂ, ਜ਼ਿਆਦਾ ਕਰ ਇੱਥੇ ਉਹੀ ਉਗਾਉਂਦੀਆਂ ਕਿਉਂਕਿ ਪਾਣੀ ਦਾ ਇੱਥੇ ਕਮੀ ਜ਼ਿਆਦਾ ਹੀ ਆ। ਉਹ ਵੱਡੇ ਵੱਡੇ ਪੈਪ ਪਾਏ ਆ, ਉਹ ਬਸ ਉਹ ਦੇਖੋ ਪੈਪ ਰਾਹੀਂ ਪਾਣੀ ਪਾਈ ਜਾਂਦੇ ਨੇ।
ਚੱਲ ਵੀ ਚੱਲ ਵੀ ਚੱਲ ਵੀ।
ਹੁਣ ਆਊਗਾ ਨਜ਼ਾਰਾ। ਪਹਿਲਾਂ ਚੜ੍ਹ ਗਏ ਜ਼ੋਰ ਨਾਲ ਤੇ ਹੁਣ ਥੱਲੇ ਨੂੰ ਹੀ ਉਤਰਾਂਗੇ।
ਆਸ਼ਕੇ ਚੋਬਰ ਸਾਡੇ ਉਹ ਚੱਲ ਗਏ ਅੱਗੇ ਨੂੰ। ਹੁਣ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਹੈ, ਸਾਰਾ ਬੰਜਰ ਖਾਲੀ ਆ ਸਾਰਾ। ਆ ਗਈ ਮਿੱਟੀ, ਜਿਹੜੇ ਟਿੱਬੇ ਟਿੱਬੇ ਕਰਦੇ ਸੀ ਆਪਾਂ, ਹੁਣ ਸਾਰਾ ਰੇਤਾ ਹੀ ਆ ਇਹ। ਦੂਰ ਦੂਰ ਤੱਕ ਜਿੱਥੇ ਤੱਕ ਵੀ ਆਪਣੀ ਨਿਗਾਹ ਪੈਂਦੀ ਆ। ਇੱਧਰ ਵੀ ਆਈ ਆ ਤੇ ਇੱਧਰ ਵੀ ਆਈ ਆ। ਟਾਵੇਂ ਟਾਵੇਂ ਘਰ ਆ ਇਹਦੇ ਵਿੱਚ। ਗਿਣਤੀ ਦੇ ਹੁਣ ਚਾਰ ਕੁ ਘਰ ਆ, ਇਹ ਤੋਂ ਬਾਅਦ ਫੇਰ ਖਾਲੀ ਏਰੀਆ। ਚਲੋ ਇੰਨਾ ਵਧੀਆ ਇੱਥੇ ਥੋੜਾ ਨੈਟਵਰਕ ਠੀਕ ਚੱਲ ਰਿਹਾ ਹਜੇ, ਟਾਵਰ ਲੱਗੇ ਹੋਏ ਆ। ਆਹ ਚੀਜ਼ ਬੜੀ ਜਗ੍ਹਾ ਦੇਖੀ ਆ ਮੈਂ ਰਸਤੇ 'ਚ, ਜਿੰਨਾ ਵੀ ਆਇਆ ਰਾਜਸਥਾਨ 'ਚ, ਜਿੱਦਾਂ ਐਂਟਰੀ ਕੀਤੀ ਆਪਾਂ, ਟੋਏ ਜਿਹੇ ਬਣਾਏ ਹੋਏ ਆ, ਵਿੱਚ ਤਰਪਾਲ ਪਾਈ ਹੋਈ ਆ ਤੇ ਮੀਂਹ ਦਾ ਪਾਣੀ ਇਕੱਠਾ ਕਰਦੇ ਆ ਇਹ, ਤੇ ਆਲੇ ਦੁਆਲੇ ਜਾਲੇ ਲਾਏ ਹੋਏ ਆ। ਤੇ ਇੱਥੋਂ ਦੀ ਫਿਰ ਜਿੰਨੇ ਨੇੜੇ ਤੇ ਜਿੰਨੇ ਕੁ ਦੂਰ ਤੱਕ ਪੈਪ ਜਾਂਦੇ ਆ, ਇੱਥੋਂ ਦੀ ਫਿਰ ਖੇਤਾਂ ਨੂੰ ਪਾਣੀ ਪਾਈ ਜਾਂਦੇ ਨੇ, ਬਰਸਾਤਾਂ ਦਾ ਪਾਣੀ ਇਕੱਠਾ ਕਰਦੇ ਆ। ਸੋ ਗੱਲਬਾਤ ਵਧੀਆ, ਜਿੱਥੋਂ ਪਾਣੀ ਬਚਦਾ ਆ ਬਚਾਈ ਜਾਂਦੇ ਆ। ਇਹ ਚੀਜ਼ ਬਹੁਤ ਸੋਹਣਾ ਲੱਗਿਆ ਦੇਖ ਕੇ, ਕਿਉਂਕਿ ਪਾਣੀ ਦਾ ਪ੍ਰਬੰਧ ਇੱਥੇ ਹੈ ਨਹੀਂ ਇੰਨਾ। ਉਹ ਇਹ ਆ ਜਾਂਦੀ ਹੈ ਕਾਲੀ ਜਿਹੀ ਪੈਪ, ਹੁਣ ਉਹ ਟੋਬੇ ਤੋਂ ਕੱਢ ਕੇ ਜਿੱਥੇ ਤੱਕ ਪੈਪ ਜਾਂਦੀ ਆ ਉੱਥੇ ਤੱਕ ਪਾਣੀ ਲਈ ਜਾਂਦੇ ਨੇ। ਆ ਜਿਹੜੇ ਪੈਪ ਵਿੱਚ ਪਏ ਆ, ਆ ਫੁਹਾਰੇ ਜਿਹੇ ਆ, ਦੂਰ ਤੱਕ ਮਾਰ ਇਹਨਾਂ ਦੀ ਜਾਂਦੀ ਆ ਤੇ ਪਾਣੀ ਵਧੀਆ ਖੇਤਾਂ ਨੂੰ ਲੱਗਦਾ ਰਹਿੰਦਾ ਆ। ਇੱਧਰ ਨੀਵਾਂ ਸੀਗਾ, ਹੁਣ ਇੱਧਰ ਥੋੜਾ ਉੱਚਾ ਹੋ ਗਿਆ ਤੇ ਇੱਧਰ ਨੀਵਾਂ ਹੋ ਗਿਆ। ਬਸ ਐਂ ਹੀ ਸਫ਼ਰ ਆਪਣਾ ਚੱਲੀ ਜਾਂਦਾ। ਹੁਣ ਜਿਹਦੀ ਆਪਾਂ ਗੱਲ ਕਰਦੇ ਸੀਗੇ, ਫੁਹਾਰੇ ਜਿਹੇ ਹੁੰਦੇ ਆ, ਗੋਲ ਗੋਲ ਘੁੰਮਦੇ ਰਹਿੰਦੇ ਆ, ਉਹ ਆਹ ਚੀਜ਼ ਆ ਕਿ ਮਾਰ ਦੂਰ ਤੱਕ ਪੈਂਦੀ ਇਹਦੀ। ਉਹ ਤੁਸੀਂ ਆਪ ਦੇਖ ਸਕਦੇ ਹੋ, ਉਹ ਲੱਗਿਆ ਪੈਪ, ਉਹ ਉੱਥੋਂ ਦੇ ਘੁੰਮ ਕੇ ਆ ਦੇਖੋ ਕਿੱਡੀ ਦੂਰ ਤੱਕ ਮਾਰ ਮਾਰਦੇ ਆ। ਸੋ ਗੱਲਬਾਤ ਵਧੀਆ ਹੈ ਕਿ ਜਿੰਨੀ ਕੁ ਲੋੜ ਅਨੁਸਾਰ ਪਾਣੀ ਪਈ ਜਾਂਦਾ ਹੈ। ਸਾਹ ਲੈ ਲਈਏ, ਮੈਂ ਕਿਹਾ ਦੋ ਤਿੰਨ ਫੋਟੋਆਂ ਵੀ ਖਿਚਾ ਲਈਏ, ਯਾਦਗਾਰ ਰਹੂਗੀ ਆਪਣੀ, ਹੈ ਕਿ ਨਹੀਂ ਭਾਜੀ? ਲੋਟ ਆ। ਆ ਬਾਈ ਨੇ ਖਿੱਚੀ ਸਾਡੀ। 96, 1996 ਚ ਜਾਣਾ ਕੋਣੇ। ਓਕੇ ਬਾਈ, thank you, ਧੰਨਵਾਦ। ਜਹਾਜ਼ ਖੜਾ, ਮਤਲਬ ਰੇਗਿਸਤਾਨ ਦੀ ਸਫਾਰੀ, ਊਂਠ।
ਬਲੇਰੀ 30 ਕਿਲੋਮੀਟਰ। ਠੀਕ ਆ ਜੀ, ਇਸ ਤੋਂ ਬਾਅਦ ਆਪਣਾ ਟਿਕਾਣਾ ਹੋਊਗਾ ਚੂਰੀ, ਉੱਥੇ ਰੁਕਣਾ ਆਪਾਂ। ਹਾਂ, ਸਾਰਾ ਪਾਈਪ ਲੱਗਿਆ ਬਸ ਇੱਥੋਂ ਦੀ ਫੁਹਾਰੇ ਹੋ ਕੇ ਪਾਣੀ ਦੇਈ ਜਾਣਾ ਨਾਲ ਦੀ ਨਾਲ, ਦੂਜਾ ਕੋਈ ਨਹੀਂ ਆ ਲੱਗਿਆ। ਆਹੀ ਸਿਸਟਮ ਆ, ਪਾਈਪ ਲੰਮਾ ਪਾਈ ਜਾਂਦਾ, ਇੱਥੋਂ ਹੀ ਪਾਣੀ ਛਣਕਾਈ ਜਾਂਦੇ, ਜਿੰਨਾ ਲੰਬਾ ਕਰ ਸਕਦੇ। ਜੁਆਇੰਟ ਲੱਗੇ ਹੋਏ ਸਾਰੇ। ਉਹ ਦੇਖੋ, ਉਹ ਬਣਿਆ ਨਾ ਇੱਕ ਟੋਬਾ ਬਣਿਆ ਹੋਇਆ, ਤਰਪਾਲ ਪਾਈ ਆ, ਪਾਣੀ ਇਕੱਠਾ ਹੁੰਦਾ, ਉੱਥੋਂ ਦੀ ਪੰਪ ਨਾਲ ਚੱਕ ਕੇ ਸਾਰੇ ਪਾਸੇ ਲਾਉਂਦੇ ਆ। ਸੋ ਗੱਲਬਾਤ ਆ, ਨਾਲ ਹੀ ਸੋਲਰ ਲੱਗੇ ਆ, ਇੱਥੋਂ ਹੀ ਬਿਜਲੀ ਮਿਲ ਜਾਂਦੀ ਇਹਨਾਂ ਨੂੰ। ਗੱਲਬਾਤ ਆ, ਆਨੰਦ ਆ ਬਾਈ। ਉਹ ਖੜਾ ਬਾਈ ਜੀ ਜਹਾਜ਼, ਜਿਹੜਾ ਆਪਣੇ ਫਰੇਮ 'ਚ ਆ ਰਿਹਾ, ਕਿੱਧਰ ਗਿਆ ਇਹ? ਜਿਹੜਾ ਆਪਣੇ ਫਰੇਮ 'ਚ ਆ ਰਿਹਾ ਤੇ 40 ਦਿਨ ਬਿਨਾਂ ਪਾਣੀ ਤੋਂ ਰਹਿ ਸਕਦਾ ਆ ਊਂਠ। ਹਾਂਜੀ, ਕੀ ਹਾਲ ਹੈ? ਜਿਹੜੇ ਪਿੰਡ ਦੇ ਵਿੱਚੋਂ ਵਿੱਚੋਂ ਨਿਕਲਦੇ ਆ, ਪਿੰਡ ਦਾ ਨਾਮ ਹੈ ਰਜੀਆ ਟੁੰਡਾ। ਨਾਂ ਬੜੇ ਜ਼ਬਰਦਸਤ ਆ, ਰਜੀਆ ਟੁੰਡਾ। ਸੋ ਪਿੰਡ ਦੇ ਵਿੱਚੋਂ ਵਿੱਚੋਂ ਜਾ ਰਹੇ ਆ ਹੁਣ ਤੇ ਅੱਗੇ ਜਾ ਕੇ ਰੋਡ ਵੱਲ ਨੂੰ ਨਿਕਲਾਂਗੇ ਮੇਨ। ਉਹ ਬਸ ਉਹ ਬਾਈ ਜੀ ਰੁਕੇ ਆ ਥੋੜਾ ਜਿਹਾ, ਮੈਂ ਕਿਹਾ ਜੀ ਚਾਹ ਪਾਣੀ ਛਕ ਲਈਏ ਤੇ ਚਾਹ ਪਾ ਲਈ ਆ ਬਾਟੀ 'ਚ ਤੇ ਨਾਲ ਇੱਕ ਇੱਕ ਪਿੰਨੀ, ਤੇ ਫਿਰ ਅੱਗੇ ਨੂੰ ਵਧਾਂਗੇ। ਚਲੋ ਬਾਈ ਚੱਲੀਏ ਹੁਣ। ਲਗਭਗ 15-16 ਕਿਲੋਮੀਟਰ ਨਿਕਲਿਆ। ਉਹ ਕਿਉਂ? ਕਿਉਂਕਿ ਸਾਰਾ ਇਹ ਟਿੱਬੇ ਆ ਤੇ ਚੜ੍ਹਾਈਆਂ ਉਤਰਾਈਆਂ ਜ਼ਿਆਦਾ ਆ। ਉਤਰਾਈਆਂ ਹਜੇ ਘੱਟ ਆ, ਚੜ੍ਹਾਈਆਂ ਜ਼ਿਆਦਾ ਆ, ਜ਼ੋਰ ਬਹੁਤ ਲੱਗਦਾ ਤੇ ਸਮਾਂ ਜ਼ਿਆਦਾ ਲੱਗਦਾ ਪਿਆ ਤੇ ਪੈਂਡਾ ਘੱਟ ਨਿਕਲਦਾ ਪਿਆ। ਸੋ ਤਾਂ ਕਰਕੇ ਟਾਈਮ ਬਹੁਤ ਲੱਗ ਰਿਹਾ। 2 ਘੰਟੇ ਹੋ ਗਏ ਹਜੇ ਲਗਭਗ 16 ਕਿਲੋਮੀਟਰ ਖਿੱਚਿਆ। ਆਹ ਲੱਗ ਰਿਹਾ ਜ਼ੋਰ ਪੂਰਾ ਹੁਣ। ਫੇਰ ਆਹ ਦੇਖੋ ਸਾਹਮਣੇ ਫੇਰ ਚੜ੍ਹਾਈ ਆ ਗਈ।
ਚਲੋ ਫਿਰ ਵੀ ਚੱਲੀ ਜਾਂਦੇ ਮਿੱਠਾ ਮਿੱਠਾ ਆਪਾਂ। ਇਹ ਪੈ ਰਹੀਆਂ ਬਿਜਲੀ ਦੀ ਲਾਈਨਾਂ, ਤਾਰਾਂ ਤੇ ਚੋਪਰ ਚੜੇ ਹੋਏ ਆ ਉੱਪਰ। ਹੋਰ ਚਾਰ ਪੰਜ ਥੱਲੇ ਖੜੇ ਆ ਤੇ ਚਾਰ ਪੰਜ ਚੋਪਰ ਉੱਪਰ ਚੜੇ ਹੋਏ ਆ। ਆਪਣੇ 2 ਦਿਨ ਦੇ ਸਫ਼ਰ ਦੇ ਵਿੱਚ ਬਸ ਇਹੀ ਮਿਲਣਾ। ਉਹ ਨਾ ਨਾ ਹੋਰ ਜੀ, ਬਸ ਆਪਣੇ ਸਫ਼ਰਾਂ 'ਚ ਇਹੀ ਕੁਝ ਹੀ ਮਿਲਣਾ। ਕੋਈ ਭੇਡਾਂ ਚਾਰ ਰਿਹਾ, ਕੋਈ ਬੱਕਰੀਆਂ, ਤੇ ਬਾਕੀ ਆਲੇ ਦੁਆਲੇ ਬੰਜਰ ਹੀ ਆ, ਖਾਲੀ। ਫਿਰ ਜਿਸ ਗੁਰਦੁਆਰਾ ਸਾਹਿਬ ਤੇ ਆਪਾਂ ਰਾਤ ਰਹੇ ਸੀ ਤੇ ਗੁਰੂ ਸਾਹਿਬ ਨੇ ਉੱਥੇ ਕਾਲ ਛੱਡਿਆ ਸੀ। ਤੇ ਇੱਥੇ ਸਾਰੀ ਜ਼ਮੀਨ ਬੰਜਰ ਹੀ ਆ, ਕੁਛ ਨਹੀਂ ਉੱਗਦਾ, ਲੱਕੜ ਲੁੱਕੜ ਹੀ ਆ ਬਸ ਮਾੜਾ ਮੋਟਾ ਹੀ। ਤਾਂ ਕਰਕੇ ਇੱਥੇ ਕੋਈ ਖਾਸ ਨਹੀਂ ਉੱਗਦਾ, ਜਿੱਦਾਂ ਬਾਕੀ ਸਾਰੇ ਜਗ੍ਹਾ ਤੋਂ ਕੁਛ ਨਾ ਕੁਛ ਤਾਂ ਉੱਗਿਆ ਹੁੰਦਾ ਆ। ਇੱਥੇ ਸਾਰਾ ਕਾਲ ਹੀ ਆ, ਮਤਲਬ ਬੰਜਰ ਹੀ ਆ ਇੱਕ ਤਰ੍ਹਾਂ ਦਾ। ਆ ਇੱਧਰ ਆਪਣੇ ਸੱਜੇ ਹੱਥ ਆ ਗਿਆ ਜੀ ਗੁਲਾਟੀ, ਪਿੰਡ ਗੁਲਾਟੀ। ਹਜੇ ਵੀ ਆਪਣਾ ਸਫ਼ਰ 10 ਕਿਲੋਮੀਟਰ ਰਹਿੰਦਾ, ਜਿੱਥੇ ਰੁਕ ਕੇ ਦਾਣਾ ਪਾਣੀ ਛਕਾਂਗੇ। ਉਸ ਤੋਂ ਅੱਗੇ 40 ਕਿਲੋਮੀਟਰ ਹੋਰ ਆ ਜੀ, ਜਿੱਥੇ ਆਪਾਂ ਅੱਜ ਦਾ ਸਟਾਪ ਕਰਨਾ। ਹੁਣ ਬਾਉਂਡਰੀ ਮਾਰੀ ਹੋਈ ਆ ਬਾਈ, ਆ ਪੱਥਰ ਹੀ ਆ, ਪੱਥਰਾਂ ਨਾਲ ਹੀ ਬਾਉਂਡਰੀ ਮਾਰੀ ਹੋਈ ਆ ਜ਼ਮੀਨਾਂ ਨੂੰ। ਬਲੇਰੀ ਰਹਿ ਗਿਆ ਇੱਥੋਂ ਜੀ 3 ਕਿਲੋਮੀਟਰ ਤੇ ਚੂਰੂ ਉਸ ਤੋਂ ਦੀ ਅੱਗੇ ਜਿੱਥੇ ਆਪਾਂ ਰੁਕਣਾ ਆਪਣਾ 30-35 ਕਿਲੋਮੀਟਰ ਕਹਿ ਰਹੇ ਆ। ਬਲੇਰੀ ਰੁਕਾਂਗੇ, ਦਾਣਾ ਪਾਣੀ ਛਕਾਂਗੇ, ਫੇਰ ਆਪਣੇ ਗੱਡੀਆਂ ਦੇ ਜ਼ੋਰ ਮਾਰ ਕੇ ਅੱਗੇ ਨੂੰ ਆਪਣੇ ਸਫ਼ਰ ਨੂੰ ਨਿਕਲਾਂਗੇ। ਲਓ ਬਾਈ ਮਿੱਤਰੋ, ਪਹੁੰਚ ਗਏ ਆ ਬਲੇਰੀ, ਐਂਟਰ ਹੋ ਗਏ ਆ। ਤੇ ਪਿੱਛੋਂ ਆਪਾਂ ਤੁਰੇ ਸੀ, ਸਾਰਾ ਤਰਾਈ ਆ। ਬਲੇਰੀ ਆਪਾਂ ਐਂਟਰ ਹੋ ਗਏ ਆ। ਇੱਥੋਂ ਦੀ ਚੂਰੂ, ਚੂਰੂ ਹੈ ਕਿ ਨਾਂ ਹੀ ਬੜਾ ਖਤਰਨਾਕ ਆ, ਚੂਰੂ। ਚੂਰੀ ਰਹਿ ਗਿਆ 35 ਕਿਲੋਮੀਟਰ। ਤੇ ਬਲੇਰੀ ਆਪਾਂ ਐਂਟਰ ਹੋਣ ਲੱਗੇ ਆ, ਚੂਰੀ ਰਹਿ ਗਿਆ 35 ਕਿਲੋਮੀਟਰ। ਚਲੋ ਬਾਈ, ਹੁਣ ਟਿਕਾਣੇ ਤੇ ਰੁਕ ਕੇ ਦਾਣਾ ਪਾਣੀ ਛਕਦੇ ਆ, ਫੇਰ ਅੱਗੇ ਨੂੰ ਨਿਕਲਦੇ ਆ। ਬਲੋਰੀ ਰੁਕੇ ਸੀਗੇ ਤੇ ਸੋ ਚੱਲਦੇ ਹੋਏ ਮੈਂ ਕਿਹਾ ਜੀ ਦਾਣਾ ਪਾਣੀ ਛਕ ਲਈਏ। ਬਲੋਰੀ ਰੁਕੇ ਸੀਗੇ ਤੇ ਬਾਈ ਉਹ ਕਹਿੰਦਾ ਪਿਆ ਆ ਕਿ ਢਾਬਾ ਇੱਕ ਮਿਲਿਆ ਸੀਗਾ ਤੇ ਬਾਈ ਨੂੰ ਕਿਹਾ ਦਾਣਾ ਪਾਣੀ ਛਕਣਾ ਆ, ਢਾਬੇ ਹੈਗਾ ਬੰਦਾ ਕਿ ਨਹੀਂ? ਤੇ ਬਾਈ ਕਹਿੰਦਾ ਨਹੀਂ, ਬਣਾਉਣ ਵਾਲਾ ਹੈ ਨਹੀਂ। ਤੇ ਫਿਰ ਮੈਂ ਕਿਹਾ ਵਧੀਆ ਕਿੱਥੇ ਮਿਲੂਗਾ ਖਾਣ ਪੀਣ ਨੂੰ? ਕਹਿੰਦੇ ਚੂਰੀ। ਚੂਰੀ ਹਜੇ ਆਪਣਾ ਇੱਥੋਂ ਦੀ ਰਹਿੰਦਾ ਲਗਭਗ 35 ਕਿਲੋਮੀਟਰ, 30-35 ਕਿਲੋਮੀਟਰ ਹੈਗਾ। ਇਹਦਾ ਕੰਮ ਫਿਰ ਔਖਾ ਹੀ ਹੋ ਗਿਆ। ਦੇਖਦੇ ਆ ਪਿੰਨੀਆਂ ਹੈਗੀਆਂ, ਨਹੀਂ ਤਾਂ ਪਿੰਨੀਆਂ ਖਾ ਕੇ ਅੱਗੇ ਨੂੰ ਫੇਰ ਖਿੱਚ ਲਾਂਗੇ ਗੱਡੀਆਂ ਆਪਣੀਆਂ, ਇਹੀ ਹੋਊਗਾ। ਅਸੀਂ ਤਾਂ ਸੋਚਿਆ ਸੀ ਚਲੋ ਖਾਣ ਪੀਣ ਨੂੰ ਦੇਖਦੇ ਆ, ਅਸੀਂ ਪਿੱਛੇ ਢਾਬੇ ਸਾਰੇ ਛੱਡਤੇ ਕਿ ਬਲੋਰੀ ਜਾ ਕੇ ਰੁਕ ਕੇ ਦਾਣਾ ਪਾਣੀ ਛਕਾਂਗੇ, ਪਰ ਇੱਥੇ ਤਾਂ ਸਾਰਾ ਸੁੰਨ ਮਸਾਣਾ, ਇੱਕ ਢਾਬਾ ਆਇਆ ਉਹ ਵੀ ਬੰਦ ਆ। ਚਲੋ ਕੋਈ ਨਾ, ਚੱਲੀ ਜਾਂਦੇ ਫਿਰ, ਮਿੱਠਾ ਮਿੱਠਾ ਚੱਲੀ ਜਾਂਦੇ ਆ, ਦੇਖਦੇ ਆ ਫਿਰ ਕੋਈ। ਉਹ ਬਾਈ ਜੀ ਕਿਤੇ ਜਾ ਕੇ ਇੱਕ ਢਾਬਾ ਮਿਲਿਆ, ਦੇਖਦੇ ਆ ਕੀ ਆ ਖਾਣ ਪੀਣ ਨੂੰ, ਨਹੀਂ ਤਾਂ ਚਾਹ ਦੇ ਨਾਲ ਪਿੰਨੀਆਂ ਖਾ ਕੇ ਅੱਗੇ ਨੂੰ ਨਿਕਲ। ਚਾਹ ਬਣ ਜੂ ਬਾਊ ਜੀ? ਮਿੱਠਾ ਤੇਜ਼ ਪਾ ਕੇ ਬਣਾਇਓ ਕੱਪ ਯਾਰ ਤੈਨੂੰ। ਹਾਂ, ਕਿਹੜਾ ਪਿੰਡ ਆ ਬਾਊ ਜੀ ਇਹ? ਕੌਣ ਹੈ? ਕਰਾਣੀ ਸਾਹਿਬ। ਨਾਂ ਬੜੇ ਤਗੜੇ ਤਗੜੇ ਆ ਭਾਜੀ ਹੈਂ। ਇੱਥੇ ਰੁਕੇ ਆ ਹੁਣ ਚਾਹ ਪੀ ਕੇ, ਨਾਲ ਇੱਕ ਇੱਕ ਪਿੰਨੀ ਤੇ ਫਿਰ ਅੱਗੇ ਨੂੰ ਵਧਾਂਗੇ। ਆ ਗਿਆ ਵਾਲਾ ਚਾਹ ਨੂੰ। ਇਹਦੇ ਜ਼ਿਆਦਾਤਰ ਛੋਲੇ ਛੋਲੇ ਹਨਾ, ਬਾਜਰਾ ਬੂਜਰਾ ਹੀ ਵੇਚਦੇ ਹਨਾ। ਲਓ ਬਈ ਚਾਹ ਪੀ ਕੇ ਚੱਲੀਏ ਫਿਰ ਅੱਗੇ ਨੂੰ।
ਸਾਰੇ ਗੁਰਦੁਆਰੇ ਸਾਰੇ ਸ਼ਹਿਰਾਂ 'ਚ
ਲਓ ਬਾਈ ਜੀ ਆ ਗਈ ਚਾਹ ਤੇ ਛਕੀ ਜਾਣ। ਚੂਰੂ 24 ਕਿਲੋਮੀਟਰ, ਚੂਰੂ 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 ਹੈ, ਚੂਰੂ ਚੂਰੂ ਕਰਕੇ, ਪਰ ਕੰਮ ਸਾਡਾ ਹੀ ਚੂਰੂ ਚੂਰੂ ਕਰਤਾ। ਹਾਂ ਲਿਖਿਆ ਜੀ, ਕਿੱਧਰ ਗਿਆ? ਹਾਂ, ਚੂਰੂ 24 ਕਿਲੋਮੀਟਰ, ਪਰ ਚੂਰੂ ਨੇ ਤਾਂ ਸਾਡਾ ਚੂਰੂ ਕਰਤਾ। ਪਹਾੜੀਆਂ ਹੀ ਇੰਨੀਆਂ ਸੀ ਭਰਾਵਾ, ਚੂਰੂ ਚੂਰੂ ਵਾਲਾ ਕੰਮ ਹੋ ਗਿਆ। ਚਰਨਵਾਸੀ 1 ਕਿਲੋਮੀਟਰ। ਓਕੇ ਜੀ। ਭਾਈ ਬਾਹਲੀ ਉੱਚੀ ਆ, ਉਹ ਚੋਟੀ ਤੇ ਜਾ ਕੇ ਆ ਗਿਆ ਟੂਲ ਪਲਾਜ਼ਾ। ਹੁਣ ਪਿੱਛੋਂ ਦੇਖੋ ਤੁਸੀਂ ਕਿੰਨਾ ਨੀਵਾਂ ਆ। ਟੂਲ ਪਲਾਜ਼ਾ ਵੀ ਐਨ ਚੋਟੀ ਤੇ ਜਾ ਕੇ ਆ। ਤੇ ਹੁਣ ਸੂਰਜ ਆਪਣੇ ਪੂਰਾ ਸਿਰ ਦੇ ਉੱਪਰ ਆ ਇਸ ਟਾਈਮ। ਲਓ ਬਾਈ ਜੀ ਆ ਗਿਆ ਆਪਣਾ ਚੂਰੂ ਚੂਰੀ ਜੋ ਵੀ ਆ, 7 ਕਿਲੋਮੀਟਰ ਰਹਿ ਗਿਆ ਆਪਣਾ ਅੱਜ ਦਾ ਸਫ਼ਰ। ਤੇ ਜੈਪੁਰ 215। ਠੀਕ ਆ ਜੀ।
ਚੂਰੂ ਚੂਰੀ ਚੂਰੂ।
ਚੂਰੀ ਇੱਥੋਂ ਰਹਿ ਗਿਆ ਜੀ 4 ਕਿਲੋਮੀਟਰ ਤੇ ਰੁਕੇ ਆ ਥੋੜਾ ਦਮ ਲੈਣ ਲਈ। ਤੇ ਇੱਥੇ ਹੈਗਾ ਰਸਗੁੱਲਾ ਫੈਕਟਰੀ, ਦੇਖਦੇ ਆ ਕੀ ਚੀਜ਼ ਆ ਖਾਣ ਲਈ, ਥੋੜਾ ਬਹੁਤਾ ਖਾ ਲਈਏ, ਕੀ ਚੀਜ਼ ਆ ਦੇਖਦੇ ਆ। ਲਓ ਜੀ ਹਜੇ ਤਾਜ਼ੀ ਤਾਜ਼ੀ ਬਰਫੀ ਬਣੀ ਸੀ, ਮੈਂ ਕਿਹਾ ਚਲੋ ਰਗੜ ਦਈਏ ਫੜ ਕੇ।
ਪ੍ਰੇਮ ਜੀ ਉੱਧਰ ਗੱਲ ਸੁਣ। ਨਾ ਕਿੱਦਾਂ? ਕਿਵੇਂ ਆ?
ਹੈਗੀ ਆ ਗੱਲਬਾਤ, ਵਧੀਆ ਆ। ਖਾ ਕੇ ਬਰਫੀ ਮੈਂ ਕਿਹਾ ਢਿੱਡ ਨੂੰ ਥੋੜਾ ਜਿਹਾ ਦਿੱਤਾ ਦਿਲਾਸਾ ਤੇ ਹੁਣ ਟਿਕਾਣੇ ਤੇ ਜਾ ਕੇ ਹੀ ਛਕਾਂਗੇ ਕੁਛ ਨਾ ਕੁਛ। ਆ ਗਏ ਨਾ ਬਾਬੇ ਜੀ? ਲੋਡ ਸੀਗਾ, ਵਧੀਆ ਸੀ। ਚੱਲ ਵੇ ਮਣਾ ਚੱਲੀਏ, ਬਸ ਸਫ਼ਰ ਇੱਥੋਂ ਦੀ ਆਪਣਾ 4 ਕਿਲੋਮੀਟਰ ਰਹਿ ਗਿਆ ਅੱਜ ਤਾਂ। ਅੱਜ ਚੱਲੇ ਆਪਾਂ 70 75 75 80 ਕਿਲੋਮੀਟਰ ਚੱਲੇ ਆ ਅੱਜ, ਪਰ ਐਂ ਲੱਗਿਆ ਜਿੱਦਾਂ ਆਪਾਂ 170 ਚੱਲੇ ਬੈਠੇ ਹੁੰਦੇ ਆ, 170 200 ਕਿਲੋਮੀਟਰ। ਕਿਉਂ? ਕਿਉਂਕਿ ਪਹਾੜ ਹੀ ਏਡੇ ਆਏ ਆ, ਚੜ੍ਹਾਈਆਂ ਹੀ ਲਹਿੰਦੇ ਚੜ੍ਹਦੇ ਲਹਿੰਦੇ ਚੜ੍ਹਦੇ ਐਦਾਂ ਚੜ੍ਹਾਈਆਂ ਸੀਗੀਆਂ। ਕਿਸ਼ਤੀਆਂ ਝੂਟੇ ਵਾਂਗੂ ਕਦੀ ਉੱਪਰ ਚੱਲ ਜਾਏ, ਕਦੀ ਥੱਲੇ ਆ ਜੇ। ਤੇ ਜ਼ੋਰ ਇੰਨਾ ਲੱਗਿਆ, ਲੈ ਰੱਬ ਦਾ ਨਾਂ। ਓਏ ਮਿੱਤਰੋ, ਆ ਗਿਆ ਪਿੰਡ ਚੂਰੀ। ਹੁਣ ਇੱਥੇ ਦੇਖਦੇ ਆ ਆਪਣਾ ਟਿਕਾਣਾ। ਗੁਰਦੁਆਰਾ ਸਾਹਿਬ ਕਹਿੰਦੇ ਆ ਰੋਡ ਤੇ ਹੀ ਆ। ਦੇਖਦੇ ਆ ਗੁਰਦੁਆਰਾ ਸਾਹਿਬ ਕਿੱਥੇ ਗਾ, ਕਿੰਨੀ ਕੁ ਦੂਰ ਆ। ਵਾਹਿਗੁਰੂ ਜੀ, ਪਹੁੰਚ ਗਏ ਆ ਗੁਰਦੁਆਰਾ ਸਿੰਘ ਸਭਾ ਚੂਰੂ, ਮੇਨ ਰੋਡ ਤੋਂ 400 ਮੀਟਰ ਅੰਦਰ ਗੁਰਦੁਆਰਾ ਸਿੰਘ ਸਭਾ। ਤੇ ਹੁਣ ਅੱਜ ਦਾ ਟਿਕਾਣਾ ਕਰਾਂਗੇ ਗੁਰਦੁਆਰਾ ਸਿੰਘ ਸਭਾ। ਸਮਾਂ ਹੋਇਆ ਆ ਹੁਣ ਦੁਪਹਿਰ ਦੇ 2 ਵਜੇ ਆ, ਟਾਈਮ ਸਿਰ ਪਹੁੰਚ ਗਏ ਜੀ। ਫਾਈਨਲੀ ਪਹੁੰਚ ਗਏ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ। ਤੇ ਅੱਜ ਆਪਾਂ ਇੱਥੇ ਰਵਾਂਗੇ ਤੇ ਸਵੇਰੇ ਨਿਕਲਾਂਗੇ ਅੱਗੇ ਨੂੰ, ਪਾਵਾਂਗੇ ਚਾਲੇ। ਤੇ ਇਸ ਟਾਈਮ ਆਪਾਂ ਖੜੇ ਆ ਸ਼ਹਿਰ ਚੂਰੂ, ਤੇ ਚੂਰੂ ਦੇ ਨਾਲ ਲੱਗਦਾ ਨਾਲ ਹੀ 3 ਕਿਲੋਮੀਟਰ ਅੰਦਰ ਆ ਕੇ ਗੁਰਦੁਆਰਾ ਸਾਹਿਬ ਸਿੰਘ ਸਭਾ। ਤੇ ਰਾਤ ਆਪਾਂ ਇੱਥੇ ਰਵਾਂਗੇ ਤੇ ਸਵੇਰੇ ਨਿਕਲਾਂਗੇ ਆਪਣੇ ਅਗਲੇ ਸਫ਼ਰਾਂ ਵੱਲ ਨੂੰ। ਬਾਕੀ ਤੁਹਾਡੀ ਵੀਡੀਓ ਕਿੱਦਾਂ ਦੀ ਲੱਗੀ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।